ਨਮਸਕਾਰ, Sach Kahoon Punjabi News Bulletin ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ Top 10 ਖਬਰਾਂ ਤੇ। ਜੰਮੂ ਕਸ਼ਮੀਰ ਦੇ ਕੁਲਗਾਂਵ ਦੇ ਹਾਦੀਗਾਂਵ ਪਿੰਡ ਵਿੱਚ ਅੱਤਵਾਦੀਆਂ ਤੇ ਸੁਰੱਖਿਆ ਬਲਾਂ ਦੇ ਵਿੱਚ ਚੱਲ ਰਹੀ ਭਾਰੀ ਮੁੱਠਭੇੜ। ਬੁੱਧਵਾਰ ਰਾਤ ਤੋਂ ਸ਼ੁਰੂ ਹੋਇਆ ਐਨਕਾਊਂਟਰ ਗੁਰੂਵਾਰ ਸਵੇਰੇ ਤੱਕ ਰਿਹਾ ਜਾਰੀ। ਅਜੇ ਤੱਕ ਕਿਸੇ ਦੇ ਮਾਰੇ ਜਾਣ ਦੀ ਕੋਈ ਪੁਸ਼ਟੀ ਨਹੀਂ। ਸੁਰੱਖਿਆ ਬਲਾਂ ਨੂੰ ਹਾਦੀਗਾਂਵ ਪਿੰਡ ਅੱਤਵਾਦੀਆਂ ਦੇ ਛਿਪੇ ਹੋਣ ਦੀ ਮਿਲੀ ਸੀ ਸੂਚਨਾ। ਇਸ ਦੇ ਬਾਅਦ ਸਰਚ ਆਪਰੇਸ਼ਨ ਚਲਾ ਰਹੀ ਇੰਡੀਅਨ ਆਰਮੀ। ਮੱਧ ਪ੍ਰਦੇਸ਼ ਅਤੇ ਉੱਤਰ ਪ੍ਰਦੇਸ਼ ਦੇ ਕਈ ਜ਼ਿਲ੍ਹਿਆਂ ਵਿੱਚ ਗੁਰੂਵਾਰ ਸਵੇਰੇ ਤੇਜ਼ ਹਵਾ ਦੇ ਨਾਲ ਹੋਈ ਬਰਸਾਤ। ਇਸ ਦੇ ਬਾਅਦ ਲੋਕਾਂ ਨੂੰ ਤਿੱਖੀ ਸਰਦੀ ਦਾ ਹੋਇਆ ਅਹਿਸਾਸ। ਯੂਪੀ ਦੇ ਮੁਜ਼ੱਫਰਨਗਰ ਵਿੱਚ ਤਾਂ ਪਾਰਾ 4.3 ਦਰਜ ਕੀਤਾ ਗਿਆ। ਸਰਦੀ ਨੂੰ ਦੇਖਦੇ ਹੋਏ ਪ੍ਰਯਾਗਰਾਜ ਵਿੱਚ 7 ਜਨਵਰੀ ਤੱਕ ਸਕੂਲਾਂ ਵਿੱਚ ਕਰ ਦਿੱਤੀ ਗਈ ਛੁੱਟੀ ਐਲਾਨ। ਅੱਗੇ ਹੋਰ ਵਧੇਗੀ ਠੰਡ। ਕੇਜਰੀਵਾਲ ਬੋਲੇ, ਸ਼ਰਾਬ ਘੁਟਾਲਾ ਹੋਇਆ ਤਾਂ ਪੈਸਾ ਕਿੱਥੇ ਗਿਆ? ਈਡੀ ਸੰਮਨ ਤੇ ਕਿਹਾ, ਭਾਜਪਾ ਮੇਰੀ ਗ੍ਰਿਫਤਾਰੀ ਚਾਹੁੰਦੀ ਹੈ ਤਾਂ ਕਿ ਲੋਕ ਸਭਾ ਚੋਣਾਂ ਵਿੱਚ ਮੈਂ ਪ੍ਰਚਾਰ ਨਾ ਕਰ ਸਕਾਂ। ਅਰਵਿੰਦ ਕੇਜਰੀਵਾਲ ਨੇ 4 ਮਿੰਟ 10 ਸੈਕਿੰਡ ਦੇ ਵੀਡੀਓ ਦੇ ਜ਼ਰੀਏ ਆਪਣੀ ਗੱਲਬਾਤ ਰੱਖੀ। ਦਰਅਸਲ ਆਮ ਆਦਮੀ ਪਾਰਟੀ ਦੇ ਮੰਤਰੀ ਆਤਿਸ਼ੀ ਅਤੇ ਸੌਰਵ ਭਾਰਦਵਾਜ ਸੋਸ਼ਲ ਮੀਡੀਆ ਪਲੇਟਫਾਰਮ ਤੇ ਪਹਿਲਾਂ ਹੀ ਲਿਖ ਚੁੱਕੇ ਸਨ ਕਿ ਕੇਜਰੀਵਾਲ ਨੂੰ ਕਰ ਸਕਦੇ ਨੇ ਗ੍ਰਿਫਤਾਰ। ਨਸ਼ਾ ਤਸਕਰੀ ਐਨਡੀਪੀਐਸ ਕੇਸ ਵਿੱਚ ਜੇਲ੍ਹ ਵਿੱਚ ਬੰਦ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖੈਰਾ ਨੂੰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੋਂ ਜ਼ਮਾਨਤ ਮਿਲਦੇ ਹੀ ਨਵੀਂ ਐਫਆਈਆਰ ਉਹਨਾਂ ਤੇ ਮੁੜ ਤੋਂ ਹੋ ਗਈ ਦਰਜ। ਐਫਆਈਆਰ ਕਪੂਰਥਲਾ ਦੇ ਥਾਣਾ ਸੁਭਾਨਪੁਰ ਦੇ ਧਾਰਾ 195 ਏ ਅਤੇ 506 ਆਈਪੀਸੀ ਦੇ ਤਹਿਤ ਦਰਜ ਕੀਤੀ ਗਈ ਹੈ। ਐਡੀਸ਼ਨਲ ਐਸਐਚਓ ਬਲਜੀਤ ਸਿੰਘ ਨੇ ਇਸ ਗੱਲ ਦੀ ਕੀਤੀ ਪੁਸ਼ਟੀ। ਪੰਜਾਬੀ ਸਿੰਗਰ ਸਿੱਧੂ ਮੂਸੇਵਾਲਾ ਦੇ ਕਤਲ ਦੇ ਮਾਸਟਰਮਾਈਂਡ ਗੋਲਡੀ ਬਰਾੜ ਤੇ ਕੇਂਦਰੀ ਗ੍ਰਹਿ ਮੰਤਰਾਲੇ ਦੇ ਬਾਅਦ ਸੋਸ਼ਲ ਮੀਡੀਆ ਪਲੇਟਫਾਰਮ ਫੇਸਬੁੱਕ ਨੇ ਲਿਆ ਵੱਡਾ ਐਕਸ਼ਨ। ਪੰਜਾਬ ਵਿੱਚ ਗੋਲਡੀ ਬਰਾੜ ਦਾ ਨਾਮ ਸਰਚ ਕਰਨ ਤੇ ਫੇਸਬੁੱਕ ਨੇ ਰਜਿਸਟ੍ਰੇਸ਼ਨ ਲਗਾ ਦਿੱਤੀ ਹੈ। ਨਾਮ ਸਰਚ ਕਰਨ ਤੇ ਆ ਰਿਹਾ ਅਲਰਟ। ਉਸ ਦਾ ਨਾਮ ਸਰਚ ਕਰਦਿਆਂ ਹੀ ਲਿਖਿਆ ਆ ਰਿਹਾ ਕਿ ਇਹ ਵਿਅਕਤੀ ਕੋਈ ਖਤਰਨਾਕ ਐਸੋਸੀਏਟ ਸੰਗਠਨ ਦੇ ਨਾਲ ਜੁੜਿਆ ਹੈ। ਪੰਜਾਬ ਸਕੂਲ ਸਿੱਖਿਆ ਬੋਰਡ PSEB ਨੇ ਜਮਾਤ 10ਵੀਂ ਅਤੇ 12ਵੀਂ ਦੀ ਸਾਲਾਨਾ ਪ੍ਰੀ ਵੋਕੇਸ਼ਨਲ NSQ ਦੇ ਪ੍ਰੈਕਟੀਕਲ ਵਿਸ਼ਿਆਂ ਦੀ ਡੇਟ ਸ਼ੀਟ ਕੀਤੀ ਜਾਰੀ ਹੈ। ਪ੍ਰੀਖਿਆਵਾਂ 13 ਤੋਂ 29 ਜਨਵਰੀ ਦੇ ਵਿੱਚ ਹੋਣਗੀਆਂ। ਬੋਰਡ ਨੇ ਇਸ ਦੀ ਡੇਟ ਸ਼ੀਟ ਤਿਆਰ ਕਰ ਸਕੂਲਾਂ ਨੂੰ ਭੇਜ ਦਿੱਤੀ ਹੈ। ਇਸ ਤੋਂ ਇਲਾਵਾ ਵਿਦਿਆਰਥੀ ਬੋਰਡ ਦੀ ਵੈਬਸਾਈਟ ਤੇ ਜਾ ਕੇ ਵੀ ਡੇਟ ਸ਼ੀਟ ਕਰ ਸਕਦੇ ਨੇ ਡਾਊਨਲੋਡ। ਅਗਲੇਰੀ ਲੋਕ ਸਭਾ 2024 ਦੀ ਚੋਣਾਂ ਦੇ ਲਈ ਇੰਡੀਆ ਵਿੱਚ ਸ਼ਾਮਿਲ ਕਾਂਗਰਸ ਪੰਜਾਬ ਦੇ ਵਿੱਚ ਕਿਸ ਰੂਪ ਵਿੱਚ ਚੋਣ ਮੈਦਾਨ ਵਿੱਚ ਉਤਰੇਗੀ, ਇਸ ਨੂੰ ਲੈ ਕੇ ਕਾਂਗਰਸ ਹਾਈਕਮਾਨ ਅੱਜ ਕਰੇਗੀ ਮੰਥਨ। ਇਸ ਮੁੱਦੇ ਨੂੰ ਲੈ ਕੇ ਕਾਂਗਰਸ ਦੇ ਸੂਬਾ ਸਕੱਤਰ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਅੱਜ ਦਿੱਲੀ ਵਿੱਚ ਰਹਿਣਗੇ। ਹਰਿਆਣਾ ਵਿੱਚ ਇਨਫੋਰਸਮੈਂਟ ਡਾਇਰੈਕਟੋਰੇਟ ਈਡੀ ਨੇ ਮਾਈਨਿੰਗ ਕਾਰੋਬਾਰੀਆਂ ਦੇ 20 ਠਿਕਾਣਿਆਂ ਤੇ ਮਾਰੀ ਵੱਡੀ ਰੇਡ। ਇਹਨਾਂ ਕਾਰੋਬਾਰੀਆਂ ਨੇ ਸੋਨੀਪਤ ਤੋਂ ਕਾਂਗਰਸ ਦੇ ਵਿਧਾਇਕ ਸੁਰਿੰਦਰ ਪਵਾਰ, ਉਹਨਾਂ ਦੇ ਪਾਰਟਨਰ ਸੁਰਿੰਦਰ ਤਿਆਗੀ, ਕਰਨਾਲ ਤੋਂ ਇਨੈਲੋ ਅਤੇ ਭਾਜਪਾ ਵਿੱਚ ਆਏ ਮਨੋਜ ਵਧਵਾ ਅਤੇ ਯਮੁਨਾਨਗਰ ਦੇ ਇਨੈਲੋ ਆਗੂ ਦਿਲਬਾਗ ਸਿੰਘ ਹਨ ਸ਼ਾਮਿਲ। ਹਰਿਆਣਾ ਸਰਕਾਰ ਨੇ ਸੂਬੇ ਦੇ ਪੇਂਡੂ ਇਲਾਕਿਆਂ ਵਿੱਚ ਰਹਿਣ ਵਾਲੇ ਲੋਕਾਂ ਦੇ ਲੰਬੇ ਸਮੇਂ ਤੋਂ ਬਕਾਇਆ 372 ਕਰੋੜ ਰੁਪਏ ਦੇ ਪਾਣੀ ਦੇ ਬਿੱਲ ਕੀਤੇ ਮਾਫ। ਕੈਬਨਿਟ ਦੇ ਇਸ ਫੈਸਲੇ ਦਾ ਫਾਇਦਾ ਪੇਂਡੂ ਇਲਾਕਿਆਂ ਦੇ ਤਕਰੀਬਨ 29 ਲੱਖ ਘਰਾਂ ਨੂੰ ਮਿਲੇਗਾ। ਹੁਣ ਪਿੰਡ ਵਾਸੀਆਂ ਨੂੰ ਸਿਰਫ ਇੱਕ ਸਾਲ ਦੇ ਪਾਣੀ ਬਿੱਲ ਦਿੱਤੇ ਜਾਣਗੇ। ਖੁਦ ਮੁੱਖ ਮੰਤਰੀ ਮਨੋਹਰ ਲਾਲ ਨੇ ਇਸ ਦੀ ਦਿੱਤੀ ਜਾਣਕਾਰੀ।
ਹਰਿਆਣਾ ਵਿੱਚ ਭਾਰਤੀ ਜਨਤਾ ਪਾਰਟੀ ਨੇ ਸੰਗਠਨ ਵਿਸਤਾਰ ਦੀ ਲਿਸਟ ਕੀਤੀ ਜਾਰੀ। ਪਾਰਟੀ ਦੇ ਸੂਬਾ ਸਕੱਤਰ ਨਾਇਬ ਸਿੰਘ ਸੈਣੀ ਨੇ ਪ੍ਰਦੇਸ਼ ਮਹਾਮੰਤਰੀ ਸੰਗਠਨ ਫਰਨੀਦ ਨਾਥ ਸ਼ਰਮਾ ਨੂੰ ਮਹਾਸਚਿਵ ਅਹੁਦੇ ਦੀ ਦਿੱਤੀ ਜ਼ਿੰਮੇਵਾਰੀ। ਲਿਸਟ ਵਿੱਚ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਮੁੱਖ ਮੰਤਰੀ ਦੇ OIG ਰਹਿ ਚੁੱਕੇ ਜਵਾਹਰ ਯਾਦਵ ਨੂੰ ਸੰਗਠਨ ਵਿੱਚ ਨਹੀਂ ਦਿੱਤੀ ਗਈ ਕੋਈ ਥਾਂ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi ਚੈਨਲ।